ਸਰਦਾਰ Balkaur singh ਹੋਰਾਂ ਨੂੰ ਦੂਸਰੀ ਵਾਰ ਫਿਰ Moose ਪਿੰਡ ਦੇ ਲੋਕਾਂ ਨੇ ਸਰਬਸੰਮਤੀ ਦੇ ਨਾਲ ਸਰਪੰਚ ਚੁਣ ਲਿਆ ਹੈ, ਜੋ ਕਿ ਸਿੱਧੂ ਪਰਿਵਾਰ ਦੇ ਲਈ Moose ਪਿੰਡ ਦੇ ਲੋਕਾਂ ਦਾ ਪਿਆਰ ਅਤੇ ਸਤਿਕਾਰ ਦਾ ਪ੍ਰਗਟਾਵਾ ਹੈ। ਤੇ ਹੁਣ ਸਰਪੰਚ ਬਣਨ ਤੋਂ ਬਾਅਦ ਸਰਦਾਰ Balkaur singh ਹੋਰਾਂ ਨੇ Moose ਪਿੰਡ ਦੇ ਲੋਕਾਂ ਲਈ ਬੇਹੱਦ ਖਾਸ ਤਿੰਨ ਵੱਡੇ ਫੈਸਲੇ ਲਏ ਨੇ, ਜੋ ਕਿ ਪੂਰੇ ਪਿੰਡ ਦੀ ਭਲਾਈ ਦੇ ਲਈ ਹੋਣਗੇ। ਨਾਲ ਹੀ Moose ਪਿੰਡ ਦੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਸਾਡੇ ਪਿੰਡ Moose ਨੂੰ ਵਰਲਡ ਵਾਈਡ ਲੈਵਲ ਤੇ ਫੇਮ ਦੇਣ ਵਾਲਾ ਸਿੱਧੂ ਹੀ ਸੀ ਤੇ ਸਿੱਧੂ ਤੋਂ ਬਾਅਦ ਸਾਡੇ ਪਿੰਡ ਨੂੰ ਕੋਈ ਕੋਈ ਹੋਰ ਇੰਨਾ ਜ਼ਿਆਦਾ ਉੱਚਾ ਲੈ ਕੇ ਨਹੀਂ ਜਾ ਸਕਦਾ ਤੇ ਅਸਲੀ ਹੱਕਦਾਰ ਦੀ ਸਰਪੰਚੀ ਦਾ ਸਿੱਧੂ ਪਰਿਵਾਰ ਹੀ ਹੈ। ਤੇ ਦੋ ਸਾਲ ਮੂਸੇਵਾਲੇ ਦੇ ਮਾਪੇ ਵੱਡੇ ਪਹਾੜ ਜਿਹੇ ਦੁੱਖ 'ਚ ਹੋ ਕੇ ਗੁਜ਼ਰੇ ਸੀ ਤੇ ਉਹਨਾਂ ਦਿਨਾਂ ਦੇ ਵਿੱਚ Moose ਪਿੰਡ ਦੇ ਲੋਕਾਂ ਨੂੰ ਇਸ ਗੱਲ ਦਾ ਜ਼ਰੂਰ ਪਛਤਾਵਾ ਹੋਇਆ ਸੀ। ਤੇ ਹੁਣ ਸਿੱਧੂ ਪਰਿਵਾਰ ਦੇ ਨਾਲ ਪੂਰਾ ਮੂਸਾ ਪਿੰਡ ਸਟੈਂਡ ਕਰਦਾ ਤੇ ਇਸ ਗੱਲ ਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਕਿ ਸਿੱਧੂ ਦੀ ਬਦੌਲਤ ਹੀ Moose ਪਿੰਡ ਦਾ ਨਾਮ ਵਰਲਡ ਵਾਈਡ ਚਾਰਟ ਦੇ ਵਿੱਚ ਸ਼ਾਮਿਲ ਹੁੰਦਾ। ਤੇ ਬਾਪੂ Balkaur singh ਹੋਰਾਂ ਨੇ ਸਰਪੰਚੀ ਦਾ ਅਹੁਦਾ ਸਾਂਭਦੇ ਹੋਏ ਖੁਲਾਸਾ ਕੀਤਾ ਹੈ ਕਿ ਉਹਨਾਂ ਦੇ ਵੱਲੋਂ Moose ਪਿੰਡ ਲਈ ਐਜੂਕੇਸ਼ਨ ਅਤੇ ਹੈਲਥ ਸਹੂਲਤਾਂ ਦੇ ਲਈ ਖਾਸ ਉਪਰਾਲੇ ਕੀਤੇ ਜਾਣਗੇ ਤੇ ਵੱਧ ਰਹੇ ਨਸ਼ੇ ਦੇ ਵਿਰੋਧ ਦੇ ਵਿੱਚ ਵੀ ਕੋਈ ਖਾਸ ਮੁਹਿੰਮ ਪਿੰਡ ਦੇ ਵਿੱਚ ਚਲਾਈ ਜਾਵੇਗੀ। ਤੇ ਜੇਕਰ ਤੁਸੀਂ ਵੀ ਮੂਸੇਵਾਲਾ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਕਮੈਂਟ ਸੈਕਸ਼ਨ ਦੇ ਵਿੱਚ ਸਿੱਧੂ ਪਰਿਵਾਰ ਨੂੰ ਵਧਾਈਆਂ ਜ਼ਰੂਰ ਦਿਓ।